ਲਈ ਵੀ ਬਈ ਜਿਹੜਾ ਰਾਜ ਭੱਗ ਜਾਂ ਕੁਰਸੀਆਂ ਮੰਨਣੀਆਂ ਨੇ ਵੀ ਤਾਂ ਕਰਕੇ ਪਰਿਵਾਰਵਾਦ ਵੀ ਹੁਣ ਅੱਗੇ ਆ ਗਏ। ਹਜੇ ਤੱਕ ਤਾਂ ਸੰਘਰਸ਼ ਚੱਲ ਰਿਹਾ ਜਿਹੜੀ ਸਾਡੀ ਆਉਣ ਵਾਲੀ ਨੌਜਵਾਨੀ ਦਾ, ਸਾਡੇ ਪੰਜਾਬ ਦਾ।
ਲੱਖਾ ਸਿਧਾਨਾ ਪਹੁੰਚ ਚੁੱਕੇ ਨੇਗੇ ਇਸ ਇਸ ਵਕਤ ਭੂਰੇ ਪਿੰਡ 'ਚ।
ਜੇ ਗੱਲ ਕਰਦੇ ਆ ਤੇ ਤਾਂ ਹੀ ਅਸੀਂ ਆਪਣੇ ਪੰਜਾਬ ਨੂੰ ਆਉਣ ਵਾਲੇ ਬੱਚਿਆਂ ਨੂੰ ਕੁਝ ਦੇ ਸਕਦੇ ਆ। ਸਾਡੇ ਬੱਚੇ ਅੱਜ ਨਸ਼ਿਆਂ ਨਾਲ ਤਾਂ ਮਰ ਰਹੇ ਆ, ਸਾਡੇ ਬੱਚੇ ਬਾਹਾਂ ਦੇ ਵਿੱਚ ਟੀਕੇ ਲੱਗੇ ਰਹਿ ਜਾਂਦੇ ਆ, ਉਹ ਹਜੇ ਉਵੇਂ ਵਿੱਚ ਰਹਿ ਜਾਂਦੇ ਆ, ਮਾਵਾਂ ਬਿਲਕਦੀਆਂ। ਸੋ ਮੈਂ ਤੁਹਾਡੇ ਮਾਵਾਂ ਨੂੰ, ਭੈਣਾਂ ਨੂੰ ਇੱਕੋ ਹੀ ਬੇਨਤੀ ਕਰੂੰਗਾ ਵੀ ਇਸ ਵਾਰ ਇੱਕ ਵਾਰ ਵੀ ਅਸੀਂ ਦਿੱਲੀ।
ਜੀ ਸਿਧਾਣਾ ਸਾਹਿਬ ਪਹੁੰਚ ਚੁੱਕੇ ਨੇ, ਜਿਨ੍ਹਾਂ ਨੇ ਵੱਡੀ ਮੁਹਿੰਮ ਵਿੱਢੀ ਹੋਈ ਹੈ ਕਾਲੇ ਪਾਣੀਆਂ 'ਚ ਤੇ ਨੌਜਵਾਨੀ ਨੂੰ ਨਸ਼ੇ ਵੱਲ ਨੂੰ ਲਿਆ ਰਹੀਆਂ ਸਰਕਾਰਾਂ, ਤੇ ਬਾਈ ਲੱਖਾ ਸਿਧਾਣਾ ਜੀ ਸਾਡੇ ਦਰਮਿਆਨ ਪਹੁੰਚ ਚੁੱਕੇ ਹਨ।
ਕੀ ਹਾਲ ਆ ਬਈ? ਹੋਰ ਠੀਕ ਠਾਕ?
ਬਹੁਤ ਸਮੇਂ ਤੋਂ ਲੜਾਈ ਲੜੀ ਕੌਮ ਤੇ ਅਣਖ ਦੇ ਬੱਚਿਆਂ ਵਾਸਤੇ, ਗਰੀਬ। ਮੈਂ ਬਾਈ ਲੱਖਾ ਸਿੰਘ ਸਿਧਾਣਾ ਨੇ ਬੜੇ ਲੰਬੇ ਸਮੇਂ ਤੋਂ ਆਪਣੀ ਜੇਬ ਚੋਂ ਖਰਚ ਕਰਕੇ ਆਪਣੇ ਕਾਲੇ ਪਾਣੀਆਂ ਨਾਲ ਆਪਣਾ ਕੀਮਤੀ।
ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੱਖ-ਵੱਖ ਸਿਆਸੀ ਪਾਰਟੀਆਂ ਵੱਲੋਂ ਤੁਹਾਡੇ ਕੋਲੇ ਆ ਕੇ ਵੋਟਾਂ ਦੀ ਮੰਗ ਕਰਨੀ ਆ। ਹਰ ਬੰਦੇ ਨੇ ਆਪਣਾ ਪੱਖ ਰੱਖਣਾ। ਸਾਡੇ ਮੁੱਦਿਆਂ ਦੀ ਗੱਲ, ਸਾਡੇ ਹੱਕਾਂ ਦੀ ਗੱਲ, ਸਾਡੇ ਲੋਕਾਂ ਦੀ ਗੱਲ ਇਹਨਾਂ ਵੋਟਾਂ ਦੇ ਵਿੱਚ ਆ ਕੇ ਗਮਾ ਜਾਂਦੀ ਹੈ। ਇੱਥੇ ਕੀ ਹੋ, ਡਾਕਟਰ ਵਾਲੇ ਆਉਣਗੇ ਉਹ ਦੂਜਿਆਂ ਤੇ ਕਰਨਗੇ, ਬੀਜੇਪੀ ਵਾਲੇ ਆਉਣਗੇ ਉਹ ਦੂਜਿਆਂ ਤੇ ਇਲਜ਼ਾਮਬਾਜ਼ੀ ਕਰਨਗੇ। ਮੈਂ ਚੰਗਾ ਦੂਜਾ ਮਾੜਾ, ਉਹਨਾਂ ਨੇ ਐਂ ਕਰਤਾ, ਉਹ ਕਰਤਾ, ਅਸੀਂ ਆਹ ਕਰ ਦਿਆਂਗੇ, ਵਾਹ ਕਰ ਦਿਆਂਗੇ, ਆਹੀ ਗੱਲਾਂ ਕਰਕੇ ਮੁੜ ਜਾਂਦੇ ਆ। ਵੋਟਾਂ ਲੈ ਜਾਂਦੇ ਆ, ਵੋਟਾਂ ਤੋਂ ਬਾਅਦ ਲੋਕਾਂ ਦੀ ਹਾਲਾਤ ਉੱਥੇ ਹੀ ਖੜੇ ਰਹਿੰਦੇ ਆ। ਅਸੀਂ ਵੀ ਇਹੋ ਜਿਹੇ ਆ, ਵੋਟਾਂ ਤੋਂ ਪਹਿਲਾਂ ਬਹੁਤ ਰੌਲਾ ਪਾਉਂਦੇ ਆ, ਮਾਰੇ ਗਏ, ਪੱਟੇ ਗਏ, ਸਾਡੇ ਜਵਾਕ ਚਿੱਟੇ ਨਾਲ ਮਰ ਗਏ, ਧੱਕਾ ਹੁੰਦਾ, ਬੇਇਨਸਾਫੀ ਹੁੰਦੀ ਆ, ਕੰਮ ਨਹੀਂ ਮਿਲਦਾ, ਰੁਜ਼ਗਾਰ ਨਹੀਂ ਮਿਲਦਾ, ਝੋਨਾ ਨਹੀਂ ਚੱਕਿਆ ਜਾਂਦਾ, ਡੀਏਪੀ ਨਹੀਂ ਮਿਲਦਾ, ਪਰ ਵੋਟਾਂ ਵੇਲੇ ਫਿਰ ਉਹੀ ਰਵਾਇਤੀ ਪਾਰਟੀਆਂ ਦੇ ਆ ਕੇ ਝੰਡੇ ਚੱਕ ਲੈਂਦੇ ਆ। ਆਹ ਤੁਸੀਂ ਇੰਨੀਆਂ ਮੇਰੀਆਂ ਮਾਵਾਂ ਭੈਣਾਂ ਬੈਠੀਆਂ, ਨੌਜਵਾਨ ਬਜ਼ੁਰਗ ਬੈਠੇ ਆ। ਇਹ ਪਿੰਡ ਦਾ ਕੀ ਨਾਂ ਜੀ? ਭੂਰੇ, ਭੂਰੇ ਕੁੱਬੇ, ਭੂਰੇ ਕੁੱਬੇ ਪਿੰਡ ਵਾਲਿਓ, ਭੂਰੇ ਕੁੱਬੇ ਪਿੰਡ ਵਾਲਿਓ, ਮੈਂ ਤੁਹਾਨੂੰ ਪੁੱਛਣਾ ਚਾਹੁੰਦਾ ਵੀ ਤੁਹਾਡੇ ਕੋਲੇ ਜਿਹੜਾ ਵਾਅਦਾ ਕਰਕੇ ਸਰਕਾਰ ਅੱਗੇ ਹੋ ਗਿਆ? ਚਲੋ ਇਹ ਬਹਿ ਜਾ ਬਾਈ, ਉੱਥੇ ਬਹਿ ਜਾ, ਉਹ ਬੈਠ ਕੇ ਸੁਣ ਫਿਰ, ਬਹਿ ਜਾ, ਕੋਈ ਨਹੀਂ। ਚਿੱਟਾ ਖਤਮ ਹੋ ਗਿਆ ਬੇਬੇ? ਉਹ ਬੇਬੇ ਤੁਹਾਨੂੰ ਪੁੱਛਦੇ ਆ, ਮਾਂ ਭੈਣਾਂ ਬੈਠੀਆਂ, ਚਿੱਟਾ ਮੁੱਕ ਗਿਆ? ਸਿਗਨੇਚਰ ਕੈਪਸੂਲ ਮੁੱਕ ਗਏ?
ਇਹ ਬਾਦਲਾਂ ਵੇਲੇ ਵੀ ਚੱਲਦੇ ਰਹੇ ਕਿ ਨਹੀਂ? ਦੱਸੋ। ਕਾਂਗਰਸੀਆਂ ਵੇਲੇ ਬੀਜੇਪੀ ਤੇ ਬਾਦਲਾਂ ਦੀ ਸਰਕਾਰ ਰਹੀ, ਉਦੋਂ ਵੀ ਵਿਕਦੇ ਰਹੇ। ਕਾਂਗਰਸੀਆਂ ਵਾਲੇ ਵੇਲੇ ਵੀ ਚੱਲਦਾ ਰਿਹਾ, ਹੁਣ ਵੀ ਚੱਲੀ ਜਾਂਦਾ। ਤੇ ਭਗਵੰਤ ਕੀ ਕਹਿੰਦਾ ਹੁੰਦਾ ਸੀਗਾ ਕਿ ਤਿੰਨਾਂ ਮਹੀਨਿਆਂ 'ਚ ਖਤਮ ਕਰ ਦਿਆਂਗੇ, ਛੱਬੀ ਜਨਵਰੀ ਤੱਕ ਖਤਮ ਕਰ ਦਿਆਂਗੇ। ਬਾਈ ਤੂੰ ਬਹਿ ਜਾ ਖਾਲਸਾ, ਤੂੰ ਬਹਿ ਜਾ, ਥੱਲੇ ਬਹਿ ਜਾ, ਬਹਿ ਕੇ ਬਣਾ ਲਾ, ਕੋਈ ਨੀ, ਥੱਲੇ ਬਹਿ ਜਾ ਬਾਈ। ਕਿੰਨੀਆਂ ਛੱਬੀ ਜਨਵਰੀਆਂ, ਕਿੰਨੇ ਪੰਦਰਾਂ ਅਗਸਤ ਲੰਘੇ, ਚਿੱਟਾ ਨਹੀਂ ਮੁੱਕਿਆ, ਗੋਲੀਆਂ ਕੈਪਸੂਲ ਨਹੀਂ ਮੁੱਕੇ। ਰੋਜ਼ ਮਾਵਾਂ ਬਿਲਕਦੀਆਂ ਨੇ, ਬਾਰਾਂ ਬਾਰਾਂ ਪੰਦਰਾਂ ਪੰਦਰਾਂ ਵੀਹ ਵੀਹ ਸਾਲ ਦੇ ਜਵਾਕ ਮਰ ਰਹੇ ਆ ਟੀਕੇ ਲਾ ਕੇ। ਆ ਮੇਰੇ ਪਿੰਡ ਹਫ਼ਤਾ ਪਹਿਲਾਂ ਮੁੰਡਾ ਮਰਿਆ ਟੀਕਾ ਲਾ ਕੇ। ਦੋ ਭਰਾ ਸੀ, ਮਾਜੀ ਵੀ ਸਿੱਖ ਸੀ ਵਿਚਾਰੇ, ਛੇ ਛੇ ਫੁੱਟ ਕੱਦ ਸੀਗੇ, ਵਧੀਆ ਫੌਜ 'ਚ ਪੁਲਿਸ 'ਚ ਭਰਤੀ ਹੋਣ ਵਾਲੇ ਸੀਗੇ। ਦੋਨਾਂ ਨੇ ਟੀਕਾ ਲਾ ਲਿਆ, ਇੱਕ ਤੋਂ ਘੱਟ ਲਾ ਗਿਆ, ਉਹ ਬਚ ਗਿਆ, ਦੂਜਾ ਮਰ ਗਿਆ। ਮਰਨ ਵਾਲਾ ਉਹ ਵੀ ਪਿਆ। ਇਹ ਹਰ ਪਿੰਡ ਦੀ ਕਹਾਣੀ ਹੈ, ਹਰ ਘਰ ਦੀ ਕਹਾਣੀ ਆ। ਅਸੀਂ ਵੋਟਾਂ ਤੋਂ ਪਹਿਲਾਂ ਰੌਲਾ ਪਾਉਂਦੇ ਆ, ਵੋਟਾਂ ਵੇਲੇ। ਹੁਣ ਤੁਹਾਡੇ ਕੋਲੇ ਆਹ ਆਇਆ, ਹੁਣ ਆਪਣਾ ਕਾਲਾ ਢਿੱਲੋਂ ਆਇਆ ਸੀ, ਚਿੱਟੇ ਦੀ ਗੱਲ ਕਰਕੇ ਗਿਆ, ਚਿੱਟੇ ਬਾਰੇ ਗੱਲ ਕੀਤੀ, ਗੋਲੀਆਂ ਬਾਰੇ ਗੱਲ ਕੀਤੀ, ਕੀ ਕਹਿ ਕੇ ਗਿਆ ਹੋਰ ਦੱਸੋ? ਹੋਰ ਕੀ ਕਿਹਾ ਉਹਨੇ? ਹੈਂ, ਆਟਾ ਦੇ ਦਿਆਂਗੇ, ਦਾਲ ਦੇ ਦਿਆਂਗੇ, ਨਾਲੀ ਬਣਾ ਦਿਆਂਗੇ, ਗਲੀ ਬਣਾ ਦਿਆਂਗੇ, ਧਰਮਸ਼ਾਲਾ ਨੂੰ ਪੈਸੇ ਦੇ ਦਿਆਂਗੇ। ਜੇ ਤੁਹਾਡੇ ਜਵਾਕ ਨਾ ਬਚੇ, ਤੁਸੀਂ ਗਲੀਆਂ ਨਾਲੀਆਂ ਚੱਟਣੀਆਂ? ਜੇ ਤੁਹਾਡੇ ਘਰਾਂ ਦੇ ਵਿੱਚ ਆਟੇ ਦਾਲ ਖਾਣ ਵਾਲਾ ਨਾ ਬਚਿਆ ਕੋਈ, ਕੀ ਕਰੋਗੇ? ਸਭ ਤੋਂ ਵੱਡਾ ਸਵਾਲ ਆ, ਜੇ ਤੁਹਾਡੀਆਂ ਨਸਲਾਂ, ਤੁਹਾਡੇ ਜਵਾਕ ਜਿਉਂਦੇ ਰਹਿਣਗੇ। ਪਰ ਅਸੀਂ ਇਹਨੂੰ ਸਮਝਣ ਨੂੰ ਤਿਆਰ ਨਹੀਂ ਹੈਗੀ ਗੱਲ। ਇੱਕ ਤੁਹਾਨੂੰ ਹੋਰ ਦੱਸਦਾ, ਗੁੱਸਾ ਨਾ ਕਰੋ ਮੇਰੀ ਗੱਲ ਦਾ, ਭੀਖ ਨਾ ਮੰਗੋ, ਠੂਠਾ ਨਾ ਫੜੋ, ਮੰਗਣਾ ਹੱਕ ਮੰਗੋ। ਦੋ ਚੀਜ਼ਾਂ ਮੰਗੋ ਵੀ ਸਾਨੂੰ ਬਰਾਬਰ ਦੀ ਸਿਹਤ ਤੇ ਸਿੱਖਿਆ ਦਿਓ। ਸਾਡੇ ਜਵਾਕ ਵੀ ਉਹੋ ਜਿਹੇ ਸਕੂਲਾਂ ਕਾਲਜਾਂ 'ਚ ਪੜ੍ਹਨ ਜਿਹੋ ਜਿਹੇ ਸਕੂਲਾਂ ਕਾਲਜਾਂ 'ਚ ਤੁਹਾਡੇ ਜਵਾਕ ਪੜ੍ਹਦੇ ਆ। ਅਸੀਂ ਵੀ ਇਲਾਜ ਉੱਥੇ ਕਰਾ ਕੇ ਜੇ ਤੁਸੀਂ ਕਰਾਉਂਦੇ ਹੋ। ਇਹਨਾਂ ਲੀਡਰਾਂ ਦਾ, ਵੱਡਿਆਂ ਘਰਾਣਿਆਂ ਦਾ ਜੇ ਮਾੜਾ ਮੋਟਾ ਢਿੱਡ ਦੁਖਣ ਲੱਗ ਜੇ, ਉਹ ਵੱਡੇ ਵੱਡੇ ਫੋਰਟਿਸ ਵਰਗੇ, ਏਮਜ ਵਰਗੇ ਹਸਪਤਾਲ 'ਚ ਇਲਾਜ ਜਾ ਕੇ ਦਾਖਲ ਹੋ ਜਾਂਦੇ ਆ। ਤੇ ਗਰੀਬ ਬੰਦਾ ਜਿੱਡੀ ਮਰਜ਼ੀ ਬਿਮਾਰੀ ਆ ਜੇ, ਸਿਸ ਸਿਸ ਕੇ ਗੋਡੇ ਘੜੀਸ ਕੇ ਮੰਜੇ ਤੇ ਪੈ ਕੇ ਮਰਦਾ, ਇਲਾਜ ਕਰਾਉਣ ਨੂੰ ਪੈਸਾ ਨਹੀਂ ਹੁੰਦਾ ਉਹਦੇ ਕੋਲ।
ਇਹ ਚੀਜ਼ਾਂ ਮੰਗਣੀਆਂ ਨਹੀਂ, ਆਟਾ ਦੇ ਦਿਓ, ਦਾਲ ਦੇ ਦਿਓ, ਉੱਥੇ ਹੀ ਖੜੇ ਆ। ਆਟੇ ਦਾਲਾਂ ਨਾਲ ਢਾਈ ਸੌ ਪੰਜ ਸੌ ਦੀ ਪੈਨਸ਼ਨ ਨਾਲ ਗੱਲ ਨਹੀਂ ਬਣਨੀ। ਤੁਸੀਂ ਤੁਹਾਡੀਆਂ ਤੁਸੀਂ ਕੱਲ੍ਹ ਨੂੰ ਆਪਣੇ ਆਪ ਤੇ ਲਾਗੂ ਕਰਕੇ ਦੇਖੋ, ਆਪ ਨੂੰ ਪੁੱਛ ਕੇ ਦੇਖੋ, ਤੁਹਾਡੇ ਪਿਓ ਦਾਦੇ ਪੜਦਾਦਿਆਂ ਤੋਂ ਲੈ ਕੇ ਘੱਟਾ ਢੋਇਆ ਨਾ ਤੁਸੀਂ, ਘੱਟਾ ਹੀ ਢੋਂਦੇ ਰਹੇ ਹੋ, ਤੁਸੀਂ ਵੀ ਢੋਣੇ ਹੋ, ਤੁਹਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਵੀ ਢੋਣਗੀਆਂ ਜੇ ਇਹੀ ਸੋਚ ਰੱਖੀ ਤਾਂ। ਇੱਕ ਬੰਦਾ ਅੰਬਾਨੀ, ਅਡਾਨੀ, ਟਾਟੇ, ਬਿਰਲੇ, ਜਿੰਨਾ ਲੋਕਾਂ ਕੋਲੇ ਐਂ ਨਹੀਂ ਪਤਾ ਪੈਸਾ ਹੈ ਕਿੰਨਾ ਕੁ। ਇੱਕ ਬੰਦੇ ਦਾ ਅੰਬਾਨੀ ਦੇ ਮੁੰਡੇ ਦਾ ਵਿਆਹ ਹੁੰਦਾ, ਕਈ ਸੈਂਕੜੇ ਕਰੋੜ ਰੁਪਈਆ ਇੱਕ ਵਿਆਹ ਤੇ ਲੱਗ ਜਾਂਦਾ। ਇੱਕ ਗਾਉਣ ਵਾਲੀ ਆਉਂਦੀ ਆ ਬਾਹਰੋਂ ਕੁੜੀ ਕੋਈ, ਰਿਹਾਨਾ ਨਾਮ ਆ ਉਹਦਾ, ਸੱਤਰ ਅੱਸੀ ਕਰੋੜ ਰੁਪਈਆ ਘੰਟੇ 'ਚ ਲੈ ਜਾਂਦੀ ਆ। ਇੱਕ ਬੰਦੇ ਕੋਲੇ ਇੱਕ ਗਾਉਣ ਵਾਲੀ ਨੂੰ ਦੇਣ ਦੀ ਖਾਤਰ ਇੱਕ ਘੰਟੇ ਦੇ ਸੱਤਰ ਅੱਸੀ ਕਰੋੜ ਹੈਗੇ, ਤੇ ਗਰੀਬ ਬੰਦੇ ਦੀ ਜੇਬ ਸੱਤਰ ਅੱਸੀ ਰੁਪਈਏ ਨਹੀਂ ਹੁੰਦੇ। ਮੈਂ ਸਿਰ ਦੁਖਦੇ ਦੀ, ਮੈਂ ਢਿੱਡ ਦੁਖਦੇ ਦੀ, ਮੈਂ ਕੋਈ ਬੁਖਾਰ ਦੀ ਦਵਾਈ ਲਿਆਵਾਂ, ਇਹ ਵਿਤਕਰਾ ਕਿਉਂ ਆ? ਇਹ ਐਂ ਰਹਿਣਾ, ਪਾੜਾ ਵਧਣਾ। ਇਹ ਪਾੜਾ ਤਾਂ ਘਟੂਗਾ ਜੇ ਤੁਸੀਂ ਆਪਣੇ ਜਵਾਕਾਂ ਨੂੰ ਸਿੱਖਿਆ ਦਿਓਗੇ, ਆਪਣੇ ਜਵਾਕਾਂ ਨੂੰ ਪੜ੍ਹਾਈ ਦੇ ਵਿੱਚ ਇਹਨਾਂ ਦੇ ਬਰਾਬਰ ਖੜੇ ਕਰੋਗੇ। ਹੋਰ ਤੁਹਾਡੇ ਕੋਲ ਕੋਈ ਛੁਟਕਾਰਾ ਨਹੀਂ। ਡਾਕਟਰ ਭੀਮ ਰਾਓ ਅੰਬੇਦਕਰ ਨੇ ਕੀ ਕਿਹਾ ਸੀ ਕਿ ਸਿੱਖਿਆ ਸ਼ੇਰਨੀ ਦਾ ਉਹ ਦੁੱਧ ਹੈ ਜਿਹੜਾ ਪੀਊਗਾ ਉਹ ਦਹਾੜੂਗਾ ਸ਼ੇਰ ਵਾਂਗ। ਅਸੀਂ ਉਧਰ ਗੱਲ ਹੀ ਛੱਡਤੀ, ਅੱਠ ਪੜ੍ਹ ਕੇ ਦਸ ਪੜ੍ਹ ਕੇ ਉਹੀ ਕੰਮਾਂ ਤੇ ਜਿਹੜੇ ਪਿਤਾ ਪੁਰਖੀ ਕੰਮ ਹੈ ਉਹਦੇ ਲੱਗ ਜਾਂਦੇ ਆ। ਇਸ ਇਸੇ ਕਰਕੇ ਆ ਸਾਰੀ ਜਿਹੜੀ ਗੁਰਬਤ ਦੀ ਜ਼ਿੰਦਗੀ ਆ, ਆ ਜਲਾਲਤ ਦੀ ਜ਼ਿੰਦਗੀ ਆ, ਗਰੀਬੀ ਦੀ ਜ਼ਿੰਦਗੀ ਆ, ਕੱਟੀ ਜਾਂਦੀ ਆ। ਹੁਣ ਮੈਨੂੰ ਇੱਕ ਹੋਰ ਸਮਝ ਨਹੀਂ ਆਉਂਦੀ, ਆ ਯਾਰ ਸਪੀਕਰ ਖੜਖੜਕਾ ਜਿਹਾ ਬਹੁਤ ਕਰਦਾ ਯਾਰ, ਹੈਂ ਇਹ ਦੂਰ ਨਹੀਂ ਹੁੰਦਾ ਯਾਰ। ਮੇਰੀ ਆਵਾਜ਼ ਸਮਝ ਆਉਂਦੀ ਹੈ ਸਾਰਿਆਂ ਨੂੰ? ਹੁਣ ਇੱਕ ਮੈਨੂੰ ਹੋਰ ਸਮਝ ਨਹੀਂ ਆਉਂਦੀ, ਸਾਡਾ ਜਿਹੜਾ ਐਸਸੀ ਭਾਈਚਾਰਾ ਹੈ ਉਹ ਬੀਜੇਪੀ ਦੇ ਝੰਡੇ ਚੱਕੀ ਫਿਰਦਾ, ਚੱਕੀ ਤਾਂ ਦੂਜੇ ਹੀ ਫਿਰਦੇ ਆ, ਜਨਰਲ ਵੀ ਚੱਕੀ ਫਿਰਦੇ ਆ, ਪਰ ਇਹ ਜ਼ਿਆਦਾ ਉਧਰ ਨੂੰ ਹੋ ਗਏ, ਬੀਜੇਪੀ ਦੇ ਝੰਡੇ ਚੱਕੀ ਫਿਰਦੇ। ਇਹਦਾ ਕਾਰਨ ਕੀ ਆ, ਦੱਸ ਸਕਦੇ ਹੋ? ਗਿੱਦੜਬਾਹੇ 'ਚ ਜੋ ਮੈਂ ਹਾਲਾਤ ਦੇਖ ਰਿਹਾ, ਬਰਨਾਲੇ ਦੇ ਹਾਲਾਤ ਜੋ ਮੈਂ ਦੇਖ ਰਿਹਾ, ਡੇਰਾ ਬਾਬਾ ਨਾਨਕ ਦੇ ਜੋ ਮੈਂ ਹਾਲਾਤ ਦੇਖ ਰਿਹਾ, ਜਿਹੜੇ ਸਾਡੇ ਗਰੀਬ ਲੋਕ ਨੇ, ਸਾਡੇ ਮਜ਼ਦੂਰ ਲੋਕ ਨੇ, ਸਾਡਾ ਭਰਾ ਨੇ, ਉਹ ਬੀਜੇਪੀ ਵੱਲੋਂ ਲਾਲ ਹੋ ਰਹੇ ਆ। ਕਿਉਂ ਬਾਈ? ਬੀਜੇਪੀ ਬਾਰੇ ਜਾਣਦੇ ਹੋ ਕੀ, ਕੌਣ ਹੈ ਬੀਜੇਪੀ? ਦੱਸੋ।
ਕੋਈ ਨਹੀਂ ਜਾਣਦਾ।
ਹਾਂ ਨਾ, ਬੀਜੇਪੀ ਮੰਨੂ ਦੇ ਚੇਲੇ ਬਾਲਕੇ ਨੇ, ਮੰਨੂ ਦੀ ਔਲਾਦ ਆ। ਮੰਨੂ ਜਾਣਦੇ ਹੋ ਮੰਨੂ ਕੌਣ ਸੀ? ਮੰਨੂ ਮੰਨੂ ਉਹ ਸੀ ਜਿਹਨੇ ਮੰਨੂ ਬਾਦ ਲਿਆਂਦਾ, ਜਿਹਨੇ ਸਾਡੇ ਲੋਕਾਂ ਨੂੰ, ਸਾਡੀ ਕੌਮ ਨੂੰ ਵਰਨਾਂ 'ਚ ਵੰਡਿਆ। ਕਿਹੜਾ ਵਰਨ? ਉਹ ਕਹਿੰਦਾ ਬ੍ਰਾਹਮਣ ਦੇਵਤੇ ਦੇ ਮੁਖ ਚੋਂ ਪੈਦਾ ਹੁੰਦਾ ਹੈ, ਖੱਤਰੀ ਬਾਹਾਂ ਚੋਂ ਪੈਦਾ ਹੁੰਦਾ, ਵੈਸ਼ ਢਿੱਡ ਚੋਂ ਪੈਦਾ ਹੁੰਦਾ ਬਾਣੀਆਂ, ਤੇ ਸ਼ੂਦਰ ਪੈਰਾਂ ਚੋਂ ਪੈਦਾ ਹੁੰਦਾ। ਸ਼ੂਦਰਾਂ ਨੂੰ ਗਾਹਾਂ ਸਤਾਹਠ ਸੌ ਤਰਤਾਲੀ ਜਾਤਾਂ 'ਚ ਵੰਡਤਾ। ਇਹ ਜੱਟ ਹੈ, ਇਹ ਮਜਬੀ ਹੈ, ਇਹ ਰਮਦਾਸੀ ਹੈ, ਇਹ ਮਹਿਰਾ ਹੈ, ਸਿਕਲੀਗਰ ਹੈ। ਸਤਾਹਠ ਸੌ ਤਰਤਾਲੀ ਜਾਤਾਂ 'ਚ ਵੰਡਤਾ। ਜਿਹੜੇ ਬੀਜੇਪੀ ਦੇ ਜਿਹੜੇ ਮੰਨੂ ਦੀ ਨਾਨ ਧਰਤੀ ਤੇ ਨਹੀਂ ਪੈਣਾ ਚਾਹੀਦਾ। ਜੇ ਧਰਤੀ ਤੇ ਤੁਰੋਗੇ ਤਾਂ ਮਗਰ ਸਾਫ਼ ਕਰਦੇ ਤੁਰੇ ਜਾਓ, ਧਰਤੀ ਕਿਤੇ ਭਿੱਟੀ ਨਾ ਜਾਵੇ। ਜੇ ਕੋਈ ਪਾਠ ਪੂਜਾ ਕਰਦਿਆਂ ਦਾ ਕੋਈ ਸ਼ਬਦ ਕਿਸੇ ਸ਼ੂਦਰ ਦੇ ਕੰਨਾਂ 'ਚ ਪੈ ਜਾਂਦਾ ਸੀਗਾ, ਕੰਨਾਂ 'ਚ ਛਿੱਕਾ ਢਾਲ ਦਿੰਦੇ ਸੀ। ਜੇ ਕੋਈ ਬੰਦਾ ਕਿਸੇ ਧਾਰਮਿਕ ਸਥਾਨ ਦੇ ਦਰਸ਼ਨ ਕਰ ਲੈਂਦਾ ਸੀਗਾ, ਗੁੱਸਾ ਨਾ ਕਰੋ, ਇੱਕ ਹੋਰ ਗੱਲ ਸੁਣਾਉਣ ਲੱਗਿਆ, ਸੁਣ ਲਿਓ ਧਿਆਨ ਨਾਲ। ਇੱਕ ਕਹਾਵਤ ਆ, ਕਹਾਵਤ ਆ ਇੱਕ ਪੰਜਾਬ ਦੀ ਬਹੁਤ ਪੁਰਾਣੀ, ਕਿਹੜੀ? ਕਿ ਮਜਬੀ ਤੇ ਗੋਹ ਦੁਪਹਿਰੇ ਨਿਕਲਦੇ ਆ। ਹੈਗੀ ਆ ਨਾ? ਇਹ ਪਤਾ ਕਿੱਥੋਂ ਬਣੀ? ਸੁਣ ਲਓ, ਗੱਲ ਬੜੀ ਸੁਣਨ ਵਾਲੀ ਆ ਇਹ। ਉਹ ਕਹਿੰਦੇ ਸੀ ਬਾਰਾਂ ਵਜੇ ਘਰੋਂ ਨਿਕਲੋ ਤੇ ਤਿੰਨ ਵਜੇ ਘਰੇ ਆ ਜਾਓ। ਥੋੜ੍ਹਾ ਜਿਹਾ ਪਰਛਾਵਾਂ ਹੁੰਦਾ ਸਰੀਰ ਦਾ, ਉਹ ਪੈਰਾਂ ਤੇ ਪੈਂਦਾ ਹੁੰਦਾ ਹੈ। ਵੀ ਜੇ ਤੁਸੀਂ ਬਾਰਾਂ ਵਜੇ ਤੋਂ ਪਹਿਲਾਂ ਨਿਕਲੋਗੇ, ਤਿੰਨ ਵਜੇ ਤੋਂ ਬਾਅਦ ਨਿਕਲੋਗੇ, ਤਾਂ ਤੁਹਾਡਾ ਪਰਛਾਵਾਂ ਲੰਮਾ ਹੋਊਗਾ, ਸਾਡੇ ਤੇ ਪਊਗਾ ਤੇ ਅਸੀਂ ਭਿੱਟੇ ਜਾਵਾਂਗੇ। ਇਹ ਹਾਲਾਤ ਰਹੇ ਨੇ ਇੱਥੇ ਸ਼ੂਦਰਾਂ ਦੇ। ਤਾਂ ਉੱਥੋਂ ਇਹ ਕਹਾਵਤਾਂ ਬਣੀਆਂ ਵੀ ਇਹ ਬਾਰਾਂ ਵਜੇ ਨਿਕਲਦੇ ਆ। ਤੇ ਗੁਰੂ ਨਾਨਕ ਪਾਤਸ਼ਾਹ ਨੇ ਆ ਕੇ ਜਾਤਾਂ ਪਾਤਾਂ ਨੂੰ, ਊਚ ਨੀਚ ਨੂੰ, ਭੇਦ ਭਾਵ ਨੂੰ ਮਿਟਾਇਆ, ਖਤਮ ਕੀਤਾ। ਮਾਨਸ ਕੀ ਜਾਤ ਸਭੇ ਕਹੀ ਪਹਿਚਾਨ ਉਹਦੀ ਗੱਲ ਕੀਤੀ। ਤੇ ਜਿਹੜੇ ਬੰਦੇ ਅੱਜ ਸਾਡੇ ਬੀਜੇਪੀ ਦਾ ਝੰਡਾ ਚੱਕਦੇ ਆ, ਇਹ ਮਨੂ ਦੀ ਔਲਾਦ ਦੇ ਮਗਰ ਲੱਗੇ ਫਿਰਦੇ ਆ। ਇਹਨਾਂ ਨੂੰ ਪਤਾ ਹੋਣਾ ਚਾਹੀਦਾ ਵੀ ਉਹਦੇ ਜਵਾਕ ਨੇ, ਉਹਦੀ ਔਲਾਦ ਆ ਇਹ, ਇਹ ਉਹਦੀ ਸੋਚ ਤੇ ਚੱਲਣ ਵਾਲੇ ਬੰਦੇ ਨੇ। ਜਿਹੜੇ ਮੰਦਰਾਂ ਦੇ ਵਿੱਚ ਵੀ ਗਰੀਬਾਂ ਨੂੰ, ਦਲਿਤਾਂ ਨੂੰ, ਐਸੀਆਂ ਨੂੰ ਵੜਨ ਤੱਕ ਨਹੀਂ ਦਿੱਤਾ ਜਾਂਦਾ। ਦੇਸ਼ ਦਾ ਰਾਸ਼ਟਰਪਤੀ ਕੋਵਿੰਦ ਜਿਹੜਾ ਤੋਂ ਪਹਿਲਾਂ ਰਿਹਾ, ਇੱਥੇ ਮੱਥਾ ਟੇਕਣ ਗਿਆ ਰਾਜਸਥਾਨ ਦੇ ਵਿੱਚ, ਮੰਦਰ ਦੀਆਂ ਪੌੜੀਆਂ ਤੇ ਬਿਠਾ ਕੇ ਮੋੜਤਾ ਸੀ ਅਗਲਿਆਂ ਨੇ ਵੀ ਅੰਦਰ ਗਿਆ ਮੰਦਰ ਨਾ ਪਿੱਟਿਆ ਜਾਵੇ। ਮਾਂਝੀ ਮੁੱਖ ਮੰਤਰੀ ਰਿਹਾ ਥੋੜੇ ਮਹੀਨੇ ਬਿਹਾਰ ਦਾ, ਕਿਸੇ ਮੰਦਰ 'ਚ ਮੱਥਾ ਟੇਕ ਆਇਆ ਸੀ, ਦਸ ਵਾਰੀ ਮੰਦਰ ਧੋਤਾ ਦੁੱਧ ਨਾਲ, ਜਿਹੜਾ ਮੰਦਰ ਪਿੱਟਿਆ ਗਿਆ। ਤੇ ਅਸੀਂ ਝੰਡਾ ਚੱਕ ਲਿਆ ਬੀਜੇਪੀ ਦਾ।
ਪਰ ਸਾਨੂੰ ਸਮਝ ਹੀ ਹੈ ਨਹੀਂ ਵੀ ਕਿੱਧਰ ਨੂੰ ਲਾਈ ਫਿਰਦੇ ਆ। ਸੋ ਗੋਬਿੰਦ ਸਿੰਘ ਵੀ ਆ ਗਿਆ, ਇਹਨੇ ਵੀ ਬੋਲਣਾ, ਮੈਂ ਅਗਲੇ ਪਿੰਡਾਂ ਜਾਣਾ ਬਾਈ। ਹੁਣ ਤੁਹਾਡੇ ਕੋਲ ਬੇਨਤੀ ਇਹੀ ਆ, ਦੇਖੋ ਕਾਲਾ ਢਿੱਲੋਂ ਤੁਸੀਂ ਕਾਂਗਰਸ ਤੁਸੀਂ ਦੇਖ ਲਈ, ਕਈ ਸਾਲ ਤੋਂ ਦੇਖੀ ਆਉਣੇ ਜਾਂਦੇ ਹੋ, ਬੀਜੇਪੀ ਤੁਸੀਂ ਦੇਖ ਲਈ, ਅਕਾਲੀਆਂ ਨਾਲ ਸਰਕਾਰ ਰਹੀ, ਬਾਦਲ ਮੈਦਾਨ ਹੀ ਛੱਡ ਕੇ ਭੱਜ ਗਏ। ਆ ਬੌਕਰ ਵਾਲੇ ਤਿੰਨ ਸਾਲ ਹਸਪਤਾਲ ਵਾਲਾ ਮਹਾਰਾਜ ਆਇਆ ਹੋਇਆ ਅੱਜ ਸੰਘੇੜੀ, ਛੇ ਜ਼ਿਲ੍ਹਿਆਂ ਦੀ ਪੁਲਿਸ ਲਾਈ ਪਈ ਹੈ। ਐਡਾ ਡਰ ਲੱਗਣ ਲੱਗ ਗਿਆ ਲੋਕਾਂ ਦਾ, ਜਿਹੜਾ ਕਹਿੰਦਾ ਸੀ ਮੈਂ ਤਾਂ ਲੋਕਾਂ ਦਾ, ਫਿਰ ਤਾਂ ਲੋਕਾਂ ਨੂੰ ਉਂਗਲ ਲਾ ਕੇ ਦੇਖਦੇ ਵੀ ਸਾਡਾ ਐਮਪੀ ਫਿਰਦਾ। ਉਹ ਚੁਟਕਲੇ ਹੀ ਸੁਣਾਈ ਜਾਂਦਾ ਮਾਂ ਸ਼ੇਰ, ਕਦੇ ਬਾਦਲ ਦੀ ਪੂਛ ਫੜ ਲਈ, ਕਦੇ ਕੈਪਟਨ ਨੂੰ ਫੜ ਲਿਆ, ਕਦੇ ਬਾਂਦਰ ਦੀ ਕਹਾਣੀ ਸੁਣਾਤੀ, ਕਦੇ ਕੁੱਤੇ ਬਿੱਲੇ ਦੀ ਕਹਾਣੀ ਤੋੜ ਲੈਂਦਾ, ਪੰਜਾਬ ਦੀ ਗੱਲ ਹੀ ਨਹੀਂ ਕਰਦਾ। ਸੋ ਇਸ ਕਰਕੇ ਬੇਨਤੀ ਹੈ, ਇੱਕ ਨੌਜਵਾਨ ਮੁੰਡਾ ਸ਼ਹੀਦ ਬਾਬਾ ਦੀਪ ਸਿੰਘ ਦੀ ਕੁਲ ਦੇ ਵਿੱਚੋਂ, ਨੌਵੀਂ ਪੀੜ੍ਹੀ ਦੇ ਵਿੱਚੋਂ ਉਹਨਾਂ ਵਿੱਚੋਂ ਆ ਇਹ, ਜਿਹਨਾਂ ਨੇ ਖੰਡਾ ਖੜਕਾਇਆ ਸੀਗਾ ਅੱਸੀ ਸਾਲ ਦੀ ਉਮਰ 'ਚ। ਇਮਾਨਦਾਰ ਇਨਸਾਨ ਹੈ। ਇੱਕ ਆ ਬਾਈ ਕੈਮਰੇ ਬੰਦ ਕਰ ਦਿਓ ਸਾਰੇ ਯਾਰ।